ਉਹ ਤਾਂ ਵਧੀਆ ਏ। ਸੋ ਸਵਾਗਤ ਆ ਜੀ ਆਪਣੇ ਚੈਨਲ 'ਚ ਗਾਇਜ਼।
ਕਰ ਲਾ ਇਹ ਅੱਗੇ ਲਾ ਦੀ ਨਾ।
ਵਿਊ ਚੈੱਕ ਕਰੋ ਕਿਵੇਂ।
ਮੈਂ ਤੈਨੂੰ ਇੱਕ ਗੱਲ ਦੱਸਾਂ, ਇਹ ਨਾ ਮਿੰਟ ਬਣਾਉਣੀ ਹੈ ਨਾ, ਲਾਇਆ ਕਰ ਮਿਊਜ਼ਿਕ ਲਾਇਆ ਕਰ, ਤੈਨੂੰ ਮੈਂ ਸੈਂਡ ਕਰਾਂਗਾ ਮਿਊਜ਼ਿਕ।
ਹਾਂ ਹੂੰ ਹੂੰ ਓਕੇ ਠੀਕ ਹੈ,
ਹੁਣ ਜਿਵੇਂ ਜਾਣੇ ਐ ਐ ਮੂੰਹ ਦੀ ਵੀਡੀਓ ਬਣਾ ਦੇ।
ਮੈਨੂੰ ਸਮਝ ਆਂਦਾ ਪਿਆ ਏ। ਸੋ ਗਾਇਜ਼ ਵਿਊ ਚੈੱਕ ਕਰੋ ਕਿੱਦਾਂ ਦਾ। ਉਹ ਟੱਕੇ ਵਾਲਾ ਸੀ ਹੈ ਕੀ?
ਇਹ ਵਿਖਾ ਵਿਖਾ ਸਾਹਮਣੇ ਰੁੱਖਾਂ ਵਾਲਾ, ਸਾਹਮਣੇ ਰੁੱਖਾਂ ਦਾ ਵਿਊ।
ਅੱਛਾ ਓਕੇ। ਸੋ
ਮੱਛਰ ਪੈ ਗਿਆ
ਕੌਣ ਹੋ ਰਿਹਾ ਮੈਨੂੰ ਜਾ ਕੇ।
ਸਾਡੇ ਚ ਪੈ ਗਈ ਤੇ
ਆ ਗਾਇਜ਼ ਦੇਖ ਲਓ ਕਿੰਨੀ ਤੇਜ਼ ਭਜਾਉਂਦਾ। ਮੈਂ ਜਾ ਕੇ ਪ੍ਰੂਫ ਦਿਖਾਣਾ ਏ, ਮੈਂ ਜਾ ਕੇ ਪ੍ਰੂਫ ਦਿਖਾਣਾ ਡੈਡੀ।
ਨਹਿਰ ਵਿਖਾ, ਨਹਿਰ ਵਿਖਾ, ਨਹਿਰ
ਜਦੋਂ ਵੀ ਮੈਂ ਇਹਦੇ ਨਾਲ ਜਾਂਦੀ ਹਾਂ ਨਾ, ਇੰਨੀ ਤੇਜ਼ ਮੋਟਰਸਾਈਕਲ ਭਜਾਉਂਦਾ, ਤੇ ਜੇ ਮੈਂ ਡਿੱਗ ਪਈ ਏ ਤੂੰ ਅੱਗੇ ਧਿਆਨ ਦੇ ਚਲਾਉਣ ਚ, ਐਵੇਂ ਨਿਕਲਦੀ ਤੇ ਮੈਂ ਤਾਂ ਨਿਕਲ ਜਾਣਾ।
ਜਾ ਨਹਿਰ ਚ, ਨਹਿਰ ਚ ਜਾ, ਜਾ ਨਹਿਰ ਚ ਜਾ, ਤੈਨੂੰ ਕੱਢ ਕੇ ਵੇਖਦੇ ਨੇ ਤੇ ਨਿਕਲਦੀ ਹੈ ਕਿ ਨਹੀਂ ਨਿਕਲਦੀ।
ਸੋ ਗਾਇਜ਼ ਸੋ ਗਾਇਜ਼ ਇੱਥੇ ਦਾ ਵਿਊ ਚੈੱਕ ਕਰੋ ਕਿੰਨਾ ਸੋਹਣਾ ਹੈ। हम जा रहे हैं खेतों में, अपने खेत में जा रहे हैं। क्या लेने जा ਰਹੇ हैं?
ਪੰਜਾਬੀ
ਅਰਬੀ ਲੈਣ ਚੱਲੇ ਆ ਜੀ ਅਸੀਂ ਅੱਜ। ਪੰਜਾਬੀ ਬੋਲ ਕਹਿੰਦਾ, ਚਲੋ ਠੀਕ ਹੈ।
ਉਹ ਹਿੰਦੀ ਥੋੜੀ ਚੱਲੀ ਪੰਜਾਬੀ ਵਿੱਚ।
ਪਹਿਲੀ ਗੱਲ ਤਾਂ ਮੈਂ ਕੁਝ ਵੀ ਨਹੀਂ ਕੱਟਣਾ ਆਪਣੇ ਵਲੌਗ ਦੇ ਵਿੱਚੋਂ, ਜੋ ਰਿਕਾਰਡ ਹੁੰਦਾ ਜੋ ਦਿਖਾ ਰਹੀ ਹਾਂ ਇਦਾਂ ਹੀ ਚੱਲੇਗਾ। ਫਾਈਨ। ਇੱਥੇ ਅਸੀਂ ਇੱਕ ਵਾਰੀ ਸਾਗ ਲੈਣ ਵੀ ਆਏ ਸੀਗੇ। ਵਿਊ ਚੈੱਕ ਕਰੋ ਕਿੰਨਾ ਬੱਦਲ ਹੈ, ਗੰਦਾ ਹੈ ਰਾਹ ਨਾ, ਕੱਚਾ ਆ।
ਆਹ ਵੇ ਆਈ ਆ ਪੱਟ
ਆ ਰਹੀ ਹਾਂਜੀ, ਆ ਚੁੱਕੇ ਹਾਂ ਅਸੀਂ ਖੇਤ ਆਪਣੇ। ਸੋ ਇੱਧਰ ਫਾਈਨਲੀ ਅਰਬੀ ਅੱਜ ਮੈਂ ਪਹਿਲੀ ਵਾਰੀ ਦੇਖਾਂਗੀ ਕਿਵੇਂ ਪੱਟ ਕਿੰਦੇ ਚ ਕਹੀ,
ਜਾਂ ਉਹਦੇ ਵਿੱਚ ਕਈ ਵੇਖ ਕੇ ਆ, ਉਹ ਉਹਦੇ ਵਿੱਚ, ਉਹਦੇ ਚ, ਉਹ ਮੋਟਰ ਦੇ ਵਿੱਚ ਅਗਲੀ ਸਾਈਡ ਕਈ ਵੇਖ ਤੇ ਚੁੱਕ ਲਈ।
ਮੈਂ ਕਿਵੇਂ ਕਹੀ ਦੇਖਾਂਗੀ ਕਿੰਦੇ ਚ। ਸੋ ਗਾਇਜ਼ ਦੇਖੀ ਚਿੱਕੜੀ ਨਾ ਹੋਵੇ। ਆ ਰਹੀ ਕਹੀ ਹੈਗੀ ਏ।
ਉਹਦੇ ਵਿੱਚ ਉਹ ਨਾ ਸੱਟ ਲਈ,
ਸੋ ਫਾਈਨਲੀ ਰੁਕ ਜਾ, ਕੱਢ ਤੇ ਮੈਂ ਲਵਾਂਗੀ, ਐਡੀ ਨਹੀਂ ਕੋਈ ਗੱਲ, ਕੱਢ ਤੇ ਮੈਂ ਲਵਾਂਗੀ।
ਮੋਬਾਈਲ ਨਾ ਸੱਟ ਲਈ।
ਆ ਲੈ ਫੜ, ਕੱਢ ਲਈ ਨਾ ਫਿਰ ਪਕੜ ਇਹਨੂੰ। ਅੱਜ ਗਾਇਜ਼ ਅਸੀਂ ਖੇਤ ਆ ਰਹੇ ਹਾਂ, ਸਬਜ਼ੀ ਮੈਂ ਬਣਾਉਂਗੀ, ਸਾਰਾ ਵਿਊ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਅਸੀਂ ਕਿੱਦਾਂ ਖੇਤ ਆਏ, ਕਿੱਦਾਂ ਸਬਜ਼ੀ ਤੋੜੀ, ਕਿੱਦਾਂ ਚੀਰੀ, ਕਿੱਦਾਂ ਬਣਾਈ, ਸਭ ਕੁਝ ਤੁਹਾਨੂੰ ਦੱਸਾਂਗੇ।
ਆ ਵੱਟ ਵੇਖੀ ਸਹੀ ਏ, ਉਹ ਵੱਟ ਲੰਘ ਜਾਂਗੇ, ਉਹ ਵੱਟ ਲੰਘ ਜਾਂਗੇ ਆਪਾਂ।
ਕਿਵੇਂ
ਵੇਖ ਉਧਰ ਉਹ ਜਿਹੜੀ ਤੂੰ ਐ ਨੂੰ ਆ ਗਈ ਪਰਲੀ ਸਾਈਡ ਹੋ ਗਏ।
ਕਿਹੜੀ ਵੱਟ? ਹੂੰ
ਵੱਟ ਵੇਖ, ਤੈਨੂੰ ਕਿਹਾ
ਇੱਕ ਮਿੰਟ। ਹਾਂ ਤੋੜਨੀ ਕਿੱਥੋਂ ਏ?
ਵੱਟ ਵੇਖ, ਲੰਘ ਜਾਂਗੇ ਨਾ।
ਲੰਘ ਜਾਂਗੇ। ਨਹੀਂ ਜਾਣਾ ਕਿੱਥੇ ਦੱਸੇ।
ਉਹ ਉੱਥੇ ਰਹਿ ਤਾਂ ਤੋੜ ਲਿਆਉਣੇ ਥੋੜੀ ਥੋੜੀ।
ਅੱਜ ਪਵਨ ਦਾ ਹੈਪੀ ਬਰਥਡੇ ਸੀ। Pawan happy birthday to you ਪੁੱਤ।
ਅੱਜ ਸੀਗਾ
ਅੱਜ ਹੈਪੀ ਬਰਥਡੇ ਸੀ, ਮੈਂ ਉਹਨੂੰ ਵਿਸ਼ ਕੀਤੀ ਹੈ। ਸੌਰੀ ਅਸੀਂ ਆ ਨਹੀਂ ਪਾਏ ਤੇਰੇ ਕੋਲ।
ਇੱਕ ਇੱਕ ਝੋਲਾ ਵਿਖਾ ਇਹਨਾਂ ਨੂੰ ਕਿੱਟਾ ਦਿੱਤਾ।
ਸੋ ਗਾਇਜ਼ ਇਹ ਹਮਨੇ ਜਿਹਨੂੰ ਪੰਜਾਬ ਜਿਹਨੂੰ ਪੰਜਾਬੀ ਵਿੱਚ ਕਹਿੰਦੇ ਆ ਜੀ ਝੋਲਾ।
ਯਾਰ ਬੋਬੀ ਮੇਰੇ ਮੱਛੀਆਂ ਪਤਾ ਨਹੀਂ ਕੀ ਮੱਛਰ ਜਿਹਾ ਲੜੀ ਜਾਂਦਾ ਮੇਰੇ ਯਾਰ।
ਪਰਲੀ ਸਾਈਡ ਚੱਲ, ਉਹ ਪਰਲੀ ਪਰੋਂ ਵੇਖ ਕੇ ਆਉਣੀ।
ਆ ਦੇਖੋ ਗਾਇਜ਼, ਯਹਾਂ ਪਰ ਡਿੱਗਣੇ ਦਾ ਵੀ ਖਤਰਾ ਹੋ ਸਕਦਾ।
ਚੱਲ ਜਾ, ਭੱਜ ਕੇ ਜਾ।
ਭਰਾਵਾ ਕੱਚੀਆਂ ਨੇ ਵੱਟਾਂ, ਤੂੰ ਮੈਨੂੰ ਸੱਟੇਂਗਾ। ਆ ਉੱਥੋਂ ਜਾ ਤੋੜ ਲਾ, ਉਧਰੋਂ ਤੋੜ ਲਾ,
ਚੱਲ ਅੱਗੇ ਹੋ।
ਇਹ ਮੈਨੂੰ ਸੱਟੇਗਾ ਅੱਜ। ਫਾਈਨਲੀ ਦੇਖਦੇ ਆ
ਚਲਾ।
ਵਿਊ, ਦੇਖ ਕਿੱਡਾ ਸੋਹਣਾ ਹੈ। ਹੁਣ ਕਿੱਧਰ ਲੈ ਕੇ ਚੱਲਾਂ? ਆਹ ਕੀ ਹੈ? ਤੋਰੀਆਂ ਹਨਾ, ਤੋਰੀਆਂ ਨਹੀਂ ਲੱਗੀਆਂ ਨਹੀਂ ਹੋਈਆਂ ਵੈਸੇ। ਅੱਲਾਂ ਵੱਲਾਂ ਵੱਲਾਂ ਪਤਾ ਨਹੀਂ ਕੀ ਕਹਿੰਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਜਾਣ ਲੱਗੇ ਪੱਤੇ ਲਾਵਾਂਗੇ ਮੂੰਹ ਤੇ।
ਆਹੋ ਸਹੀ ਗੱਲ ਹੈ। ਸੋ ਗਾਇਜ਼ ਕੱਚੀਆਂ ਨੇ ਵੱਟਾਂ, ਇੱਧਰ ਦੇਖ ਸਕਦੇ ਹੋ ਤੁਸੀਂ, ਇੱਧਰ ਰੱਖੋ। ਓਏ ਤੇਰੀ ਦੀ ਡੱਗਿਆ ਨਾ ਸੀ ਮੈਂ। ਬੋਬੀ ਸੰਭਾਲ ਕੇ ਕੁਛ ਲੜਾ ਨਾ ਲਈ।
ਤੁਸੀਂ ਐਵੇਂ ਕਹੀ ਹੋਣਾ।
ਆਪਾਂ ਜਿਹੜੇ ਕੰਮ ਆਏ ਨਾ ਜਲਦੀ ਕਰ, ਸਬਜ਼ੀ ਬਣਾਉਣੀ ਵੀ ਹੈ ਜਾ ਕੇ। ਇੱਥੇ ਕਿੰਨੀਆਂ ਡੱਡੀਆਂ ਡੁੱਡੀਆਂ ਜੀਆਂ ਦੇਖੋ। ਹੂੰ ਇਹ ਕੀ ਹੁਣ ਕਮਲ ਕੁੱਤੇ ਕੀ ਲੱਗ ਰਿਹਾ? ਲੈ ਇਹ ਕੀ ਮੈਨੂੰ ਵੀ ਲਾਂਦੇ
ਕਿਵੇਂ ਲੱਗਦਾ?
ਘੈਂਟ ਲੱਗ ਰਿਹਾ। ਚੱਲ ਜਲਦੀ ਤੋੜ ਬੋਬੀ। ਆਹ ਦੇਖੋ ਗਾਇਜ਼ ਕੀ ਕਰ ਰਿਹਾ ਉਹ ਭਰਾਵਾ, ਅਰਬੀ ਤੋੜਨਾ ਹੈ, ਅਰਬੀ ਤੋੜ। ਇਧਰ ਦੇਖ ਮੈਨੂੰ ਗਾਇਸ, ਹੈਲੋ ਗਾਇਸ।
ਚਲਾ, ਝੋਲਾ ਫੜ ਝੋਲਾ ਫੜ।
ਉਹ ਤੇ ਸੱਚੀ ਆ ਮੂੰਹ ਜਿਹਾ ਲੱਗਦਾ ਨਾ, ਇੰਨਾ ਵੱਡਾ ਪੱਤਾ ਅਰਬੀ ਦਾ ਦੇਖੋ। ਹਾਂ ਚਲੋ ਚਲੋ ਗਾਇਸ ਅਸੀਂ ਹੁਣ ਜਾਂਦੇ ਹਾਂ। ਓਹੋ ਮਿਲਦੇ ਹਾਂ ਤੁਹਾਨੂੰ ਤੋੜਨ ਲੱਗਿਆ। ਅਮਰੂਦ ਵੀ ਲੱਗੇ ਹੋਏ ਆ ਇੱਥੇ ਪਰ ਕੱਚੇ ਆ। ਚੱਲ ਜਾ ਅੱਗੇ। ਸੋ ਗਾਇਸ ਖੇਤ ਅਸੀਂ ਆ ਚੁੱਕੇ ਹਾਂ ਆਪਣੇ, ਤਾਂ ਇੱਥੇ ਅਸੀਂ ਅਰਬੀ ਇੱਕ ਨਾ ਆ ਵੇਖੋ ਇੰਨਾ ਇੰਨਾ ਘਾਹ ਹੈ ਹਨਾ, ਸੰਭਾਲ ਕੇ ਇੱਕ ਸਾਈਡ ਜੀ ਤੋਂ ਤੋੜੀ, ਸੰਭਾਲ ਕੇ।
ਆ ਤੋੜ ਆ ਹੁੰਦੀ ਐਂ ਕਰਕੇ, ਠੀਕ ਹੈ?
ਅੱਛਾ
ਹਾਂ,
ਇਹ ਹੁਣ ਐਵੇਂ ਪਾ ਲੈਣੀ ਹੈ।
ਹੋਰ ਇਹਨੂੰ ਐਵੇਂ ਭਾਈ, ਚੱਲ ਜਲਦੀ ਕਰ।
ਚੱਲ ਮੈਂ ਇਹਨੂੰ ਖੋਲ ਕੇ ਰੱਖਦੀ ਹਾਂ, ਇਹਦੇ ਵਿੱਚ ਪਾ।
ਨਹੀਂ, ਇਹ ਤੂੰ ਕਰਨਾ ਹੈ।
ਮੇਰੇ ਲੜ ਲੜੇ ਲੜੇ। ਸੋ ਗਾਇਜ਼ ਜਿਹੜੀ ਅਰਬੀ ਹੁੰਦੀ ਹੈ ਨਾ, ਇੱਕ ਵਾਰੀ ਮੈਨੂੰ ਡੈਡੀ ਨੇ ਕਿਹਾ ਕਿ ਅਰਬੀ ਮੈਂ ਕਿਹਾ ਚੀਰ ਦੇ, ਤੇ ਮੈਂ ਉਦਾਂ ਹੀ ਚੀਰਨ ਲੱਗ ਪਈ। ਇਹਨਾਂ ਨਾਲ ਨਾ ਬਹੁਤ ਹੱਥ ਤੇ ਖਾਰਿਸ਼ ਹੁੰਦੀ ਹੈ, ਤਾਂ ਕਰਕੇ ਮੈਂ ਉਦੋਂ ਬਾਅਦ ਹੱਥ ਨਹੀਂ ਲਾਇਆ। ਇੱਕ ਅਰਬੀ ਹੋ ਗਈ, ਇੱਕ ਮਿਰਚਾਂ ਹੋ ਗਈਆਂ, ਇਹੋ ਜਿਹੀ ਚੀਜ਼ਾਂ ਤੋਂ ਤਾਂ ਮੈਂ ਦੂਰ ਆ। ਬਸ ਕਰ ਜਾ ਇਹਨਾਂ ਤੇ ਵੇਖਣਾ ਬਹੁਤ ਔਖਾ ਹੈ ਨਾ। ਅੰਦਰ ਦੇਖੋ ਕਿਵੇਂ, ਉਹ ਵੇਖੋ ਅਰਬੀ ਇਦਾਂ ਪਟੀਂਦੀ ਹੈ। ਅੱਛਾ ਮਿੱਟੀ ਦੇ ਵਿੱਚ ਇਦਾਂ ਲੱਗੀ ਹੁੰਦੀ ਹੈ, ਇਹਦੇ ਵਿੱਚ ਪਾ ਦੇ।
ਆ ਯਾਰ ਵੀ ਨਵੀਂ ਨਵੀਂ
ਹੂੰ ਜਿੰਨੀ ਕੁ ਚਾਹੀਦੀ ਹੈ ਉਨੀ ਕੁ ਹੀ ਪਾਈ।
ਇਹ ਆਪਣੀ ਪੈਲੀ ਤੇ।
ਇੰਨੀ ਮਿੱਟੀ ਲੱਗੀ ਹੋਈ ਹੈ ਜਾ ਕੇ। ਇਹ ਕੀ ਕਰੀ ਜਾਂਦਾ? ਮਿੱਟੀ ਨਾਲ ਖੇਡੀ ਜਾਂਦਾ। ਜਲਦੀ ਤੋੜ ਜਿੰਨੀ ਕੁ ਚਾਹੀਦੀ ਆਪਾਂ ਨੂੰ। ਮਿੱਟੀ ਹਲੇ ਇੰਨੀ ਲੱਗੀ ਜਾ ਕੇ ਇੰਨੀ ਲਿੱਥੇਗੀ ਪਾਣੀ ਦੇ ਵਿੱਚ।
ਚੱਲ ਤੋੜ। ਹੂੰ ਇਹਦੇ ਵਿੱਚ ਪਾਈ ਜਾ। ਸੋ ਗਾਇਸ ਦੇਖ ਸਕਦੇ ਹੋ ਇਦਾਂ ਅਸੀਂ ਤੋੜ ਰਹੇ ਹਾਂ। ਇੱਧਰ ਮੂੰਹ ਕਰੀ। ਕਰੋ ਕਰੋ ਕੰਮ, ਅੱਛੀ ਬਾਤ ਹੈ।
ਰੋਲਣੀ ਪੈਂਦੀ।
ਸੋ ਗਾਇਸ ਮੈਂ ਦੇਖੋ ਕਿੱਥੇ ਬੈਠੀ ਹੋਈ ਹੈ, ਇੱਧਰ ਚੈੱਕ ਕਰੋ। ਕਿਉਂ ਹਸਾ ਰਿਹਾ ਮੈਨੂੰ? ਨਹੀਂ, ਮੈਂ ਜਾ ਕੇ ਉਹ ਚੀਜ਼ ਤਾਂ ਜ਼ਰੂਰ ਦਿਖਾਣੀ ਹੈ। ਡੈਡੀ ਆ ਦੇਖ ਲੈ, ਜਦੋਂ ਮੈਨੂੰ ਬੌਬੀ ਲੈ ਕੇ ਜਾਂਦਾ ਹੈ ਨਾ, ਇਹ ਮੋਟਰ ਤੇ ਬਹੁਤ ਤੇਜ਼ ਚਲਾਉਂਦਾ ਹੈ।
ਵੇਖ ਕਿੰਨੀ ਕੁ ਹੋ ਗਈ ਝੋਲੇ 'ਚ।
ਬੌਬੀ ਜਿੱਦਣ।
ਝੋਲਾ ਪਿਓ ਵਾਲਾ ਏਡਾ ਤੇ
ਮੇਰੀ ਗੱਲ ਸੁਣੀ, ਇੱਕ ਵਾਰੀ ਚੇਤੇ ਉੱਪਰ ਰੇੜੀ ਤੇ ਖੇਤ ਜਾ ਰਹੇ ਸੀਗੇ ਡੈਡੀ।
ਹੂੰ ਤਿਲਕ ਗਏ ਸੀ।
ਗਾਇਜ਼ ਨਹੀਂ ਨਹੀਂ ਆਪਾਂ ਉਦੋਂ ਨਿੱਕੇ ਨਿੱਕੇ ਹੁੰਦੇ ਸੀ।
ਵੇਖ ਝੋਲੇ 'ਚ ਅਰਬੀ ਤਾਂ ਵੇਖ ਪਹਿਲਾਂ, ਖਾਣ ਜੋਗੀ ਹੋ ਗਈ ਏ।
ਅਰਬੀ ਬਹੁਤ ਗੱਲਾਂ ਗੱਲਾਂ ਵਿੱਚ ਅਰਬੀ ਤਾਂ ਵਾਧੂ ਹੋ ਗਈ ਏ।
ਨਹੀਂ ਹੋ ਗਈ ਅਜੇ ਹਨਾ।
ਹੋਰ ਥੋੜੀ ਜਿਹੀ ਹੋਰ ਪੱਟ ਲਾ।
ਇੱਕ ਬੂਟਾ ਪੁੱਟ ਲਾਂ।
ਸੋ ਗਾਇਜ਼ ਬਚਪਨ ਦੀ ਤੁਹਾਨੂੰ ਅਸੀਂ ਗੱਲ ਦੱਸਦੇ ਆ। ਅਸੀਂ ਨਾ ਨਿੱਕੇ ਨਿੱਕੇ ਹੁੰਦੇ ਸੀ, ਰੇੜੀ ਤੇ ਅਸੀਂ ਜਾ ਰਹੇ ਸੀ ਖੇਤ ਪੱਠਾ ਲੈਣ ਲਈ।
ਪੱਠਾ।
ਪੱਠੇ ਲੈਣ ਲਈ ਉੱਥੇ ਨਾ ਪਤਾ ਨਹੀਂ ਕੀ ਚੀਜ਼ ਸੀ, ਆਪਾਂ ਕਿਹਦੇ ਤੇ ਜਾ ਰਹੇ ਸੀ, ਰੇੜੀ ਤੇ ਜਾ ਰਹੇ ਸੀ, ਉਹ ਕੱਟਾ ਭੱਜ ਗਿਆ। ਮੈਂ ਡਿੱਗੀ ਸੀ ਨਾ ਥੱਲੇ, ਮੈਂ ਰੇੜੀ ਤੋਂ ਰਿੜਦੀ ਗਈ, ਥੱਲੇ ਡਿੱਗ ਪਈ। ਗਾਇਜ਼ ਸੱਚੀ ਸੀਰੀਅਸਲੀ ਉਹ ਅੱਜ ਵੀ ਅਸੀਂ ਟਾਈਮ ਯਾਦ ਕਰਦੇ, ਵੈਸੇ ਟਾਈਮ ਬਹੁਤ ਵਧੀਆ ਸੀ ਬਚਪਨ ਦਾ। ਸੋ ਫਾਈਨਲੀ ਬਹੁਤ ਹੋਏਗੀ ਬਾਬੀ, ਇੰਨੀ ਬਹੁਤ ਹੋਏਗੀ।
ਚੱਲੀਏ।
ਚਲੋ ਚਲੀਏ, ਇੱਕ ਮਿੰਟ ਵੇਖ ਲੈਣ ਮੈਨੂੰ। ਹੂੰ ਥੋੜੀ ਜਿਹੀ ਹੋਰ ਪੱਟ ਲਾ, ਥੋੜੀ ਜਿਹੀ ਲੈ ਆ। ਹੁਣ ਤੇਰੇ ਹੱਥ ਲਿਬੜੇ ਆ ਮਿੱਟੀ ਨਾਲ, ਤੇ ਤੂੰ ਐਂ ਕਰੀ ਇਹਨੂੰ ਆਪਣਾ ਉਵੇਂ ਹੀ ਰੱਖ ਲਈ ਅੱਗੇ ਮੋਟਰਸਾਈਕਲ ਦੇ। ਸੋ ਗਾਇਜ਼ ਫਾਈਨਲੀ ਅਸੀਂ ਤੋੜ ਚੁੱਕੇ, ਬਸ ਚਲੀਏ,
ਇੱਕ ਬੂਟਾ ਹੋਰ ਤੋੜ ਦਈਏ, ਦੋ ਟਾਈਮ ਬਣ ਜੇਗੀ।
ਜਲਦੀ ਕਰ, ਟਾਈਮ ਹੋ ਰਿਹਾ, ਸ਼ਾਮ ਦਾ ਟਾਈਮ ਹੈ ਗਾਇਜ਼। ਸਬਜੀ ਅਸੀਂ ਸੋਚ ਰਹੇ ਸੀ ਅੱਜ ਖੇਤ ਤੋਂ ਅਰਬੀ ਲੈ ਕੇ ਆਵਾਂਗੇ ਸੰਭਾਲ ਕੇ। ਸੋ ਗਾਇਜ਼ ਅਰਬੀ ਅਸੀਂ ਤੋੜ ਚੁੱਕੇ ਹਾਂ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਘਰ। ਘਰ ਜਾ ਕੇ ਆਪਾਂ ਚੰਗੀ ਤਰ੍ਹਾਂ ਧੋਵਾਂਗੇ ਐਂਡ ਫਿਰ ਤੁਹਾਨੂੰ ਦਿਖਾਵਾਂਗੇ ਅਰਬੀ। ਆ ਯਾਰ ਵੱਟਾਂ ਕੱਚੀਆਂ ਹੀ ਐ, ਡਿੱਗਣ ਦਾ ਖਤਰਾ ਹੋ ਸਕਦਾ ਹੈ, ਇੱਥੇ ਹੀ ਤੁਰਦੇ ਹਾਂ।
ਓਏ ਹੌਲੀ ਚਲਾ, ਉਹ ਵੀ ਇਹ ਗੱਲ ਗਲਤ ਏ।
ਹੋਲੀ ਏ।
ਮੈਨੂੰ ਡਰ ਲੱਗਦਾ ਸੱਟ ਹੀ ਨਾ ਦਵੀਂ। ਸੋ ਗਾਇਜ਼, ਘਰੇ ਅਸੀਂ ਆ ਚੁੱਕੇ ਸੀਗੇ। ਮਿੱਟੀ ਬਹੁਤ ਹੈ ਇਹਨਾਂ ਤੇ। ਹੁਣ ਅਰਬੀ ਨੂੰ ਚੰਗੀ ਤਰ੍ਹਾਂ ਧੋਵਾਂਗੇ, ਫਿਰ ਉਸ ਤੋਂ ਬਾਅਦ ਬਣਾਵਾਂਗੇ। ਦੇਖਦੇ ਆਂ। ਆਹ ਲੈ ਫੜ, ਟੋਕਰੀ ਲਾ ਲਾ, ਚੰਗੀ ਤਰ੍ਹਾਂ ਧੋ ਦੀ। ਸੋ ਗਾਇਜ਼, ਦੇਖੋ ਸਾਡਾ ਮੁੰਡਾ ਕੰਮ ਕਰ ਰਿਹਾ। ਕਹਿੰਦੇ ਇਹਦੇ ਵਿੱਚ ਪਾ ਲਾ, ਮਿੱਟੀ ਬਹੁਤ ਇਤਨੀ ਬਹੁਤ ਜਾਣਾ ਨਾ ਐ ਨਾ ਕਰ। ਉਹ ਫੜ, ਵਿੱਚ ਸਾਰੀ ਪਾ। ਹੁਣ ਇਹਨੂੰ ਚੰਗੀ ਤਰ੍ਹਾਂ ਧੋਣਾ ਹੈ। ਮਿੱਟੀ ਦੇ ਕਿੰਨੀ ਕਿੰਨੀ ਆ ਨਾ, ਮਿੱਟੀ ਬਹੁਤ ਜ਼ਿਆਦਾ।
ਮੋਟਰ ਨਾ ਚਲਾ ਲਈਏ?
ਨਹੀਂ ਨਹੀਂ, ਮੋਟਰ ਰਹਿਣ ਦੇ, ਕੈਮਰੇ 'ਚ ਨਾ ਪਾਣੀ ਪਾ ਦੀ। ਇਹ ਬਾਅਦ 'ਚ ਧੋ ਲਈ ਨਾ, ਪਹਿਲਾਂ ਅਰਬੀ ਧੋ। ਚੰਗੀ ਤਰ੍ਹਾਂ ਬੋਬੀ ਵਾਸ਼, ਅਰਬੀ ਧੋਏਗਾ ਬੋਬੀ।
ਕੀ ਆਂਦਾ?
ਇਹ क्या है? ਤਾਜੀ ਤਾਜੀ ਅਰਬੀ ਹੈ ਅਰਬੀ। ਹੌਲੀ ਹੌਲੀ ਕਰਨਾ, ਪਾਣੀ ਥੋੜਾ ਥੋੜਾ ਕਰਕੇ ਪਾ, ਚੰਗੀ ਤਰ੍ਹਾਂ ਧੋ ਦੇ। ਏਦਾਂ ਲੱਗਦਾ ਨਾ ਕੋਈ ਪੰਛੀ ਜਿਹਾ ਹੁੰਦਾ ਹੈ।
ਹੂੰ, ਲਓ ਜੀ ਗੋਲਗੱਪਾ।
ਜਲਦੀ ਜਲਦੀ ਧੋ, ਬਣਾਣੀ ਵੀ ਹੈ, ਟਾਈਮ ਬਹੁਤ ਹੋ ਰਿਹਾ। ਛੋਟੀ ਲਿਆ। ਸੋ ਗਾਇਜ਼, ਅਰਬੀ ਅਸੀਂ ਧੋ ਚੁੱਕੇ ਹਾਂ, ਹੁਣ ਇਹਨੂੰ ਚੀਰਾਂਗੇ, ਕੱਟਾਂਗੇ, ਦੇਖ ਸਕਦੇ ਹੋ ਤੁਸੀਂ। ਸੋ ਗਾਇਜ਼, ਇੱਥੇ ਅਸੀਂ ਸਬਜ਼ੀ ਬਣਾਉਣ ਲੱਗੇ ਹਾਂ। ਅਰਬੀ ਨੂੰ ਉਬਾਲ ਦਿੱਤਾ ਸੀ, ਤੁਸੀਂ ਦੇਖ ਸਕਦੇ ਹੋ, ਤੇ ਇੱਧਰ ਸਾਰਾ ਤੜਕਾ ਲੱਗ ਰਿਹਾ। ਸੋ ਗਾਇਜ਼, ਇੱਧਰ ਮਸਾਲਾ ਪਾਵਾਂਗੇ। ਸੋ ਤੜਕਾ ਪਹਿਲਾਂ ਹੀ ਲਗਾ ਦਿੱਤਾ ਸੀ, ਵੀਡੀਓ ਉਸ ਟਾਈਮ ਆਪਣੀ ਬੰਦ ਸੀਗੀ। ਜਿਹੜਾ ਤੜਕੇ ਦੇ ਵਿੱਚ ਸਮਾਨ ਪਾਈਦਾ ਆ, ਗੰਡੇ, ਲਸਣ, ਮਿਰਚਾਂ, ਹੋਰ ਕੀ ਸੀ, ਅਦਰਕ, ਸਾਰਾ ਕੁਝ। ਸੋ ਦੇਖ ਸਕਦੇ ਹੋ ਤੁਸੀਂ, ਥੋੜਾ ਜਿਹਾ ਪਾਣੀ ਪਾਇਆ, ਉਸ ਤੋਂ ਬਾਅਦ ਅਰਬੀ।
ਸੋ ਗਾਇਜ਼, ਬਾਹਰ ਮੌਸਮ ਦੇਖੋ ਔਰ ਕਿਵੇਂ ਹੋ ਗਿਆ, ਸੰਤਰੀ ਸੰਤਰੀ ਜਿਹਾ। ਇਧਰ ਮੰਮਾ ਨੇ ਤੰਦੂਰ ਤਪਾਇਆ, ਤੰਦੂਰ ਤੇ ਰੋਟੀ ਬਣੇਗੀ। ਬੋਬੀ ਕਹਿੰਦੇ ਪੱਠੇ ਕੁਤਰ ਰਿਹਾ ਹੁਣ।
ਨੇੜੇ ਹੋ ਕੇ ਬਣਾ।
ਹੈਲਪ ਕਰੀ ਬੋਬੀ। ਮਿਹਨਤ ਕਰਦਾ ਮੁੰਡਾ, ਮਿਹਨਤ, ਸ਼ਾਬਾਸ਼। ਸੋ Everyone, ਵਿਊ ਚੈੱਕ ਕਰੋ ਕਿੱਦਾਂ ਕਿੱਡਾ ਸੋਹਣਾ ਵਿਊ ਹੈ ਇੱਥੋਂ ਦਾ। एंड फाइनली ये मैं हूँ और मैंने अभी अपनी वीडियोस शूट करनी है, मैंने की नहीं है। ਸੋ Everyone, ਹਲੇ ਮੈਂ ਵੀਡੀਓ ਬਣਾਉਣੀਆਂ, ਬਣਾਈਆਂ ਨਹੀਂ ਹੈਗੀਆਂ। ਅੱਛਾ, ਤੁਸੀਂ ਵਿਊ ਚੈੱਕ ਕਰ ਸਕਦੇ ਹੋ। ਫਲੈਸ਼ ਨੂੰ ਮੈਂ ਬੰਦ ਕਰ ਦਿੰਨੀ ਆ, ਫਿਰ ਵੀ ਆਇਆ, ਫਲੈਸ਼ ਔਨ ਚ ਵੀ ਆਈ ਹੈ। ਦੇਖ ਸਕਦੇ ਹੋ, ਬਹੁਤ ਸਿਰਾ ਵਿਊ ਹੈ। ਕੁਤਰੋ ਕੁਤਰੋ ਪੱਠੇ, ਵੈਰੀ ਗੁੱਡ। ਇੱਧਰ ਪੇੜੇ ਹੋ ਰਹੇ ਆ। ਹਾਂ, ਕਿਵੇਂ? ਹਾਂਜੀ। सो गाइस, डैडी मेरे को अब बोल रहे हैं कि ये पा दो। अरबी ने हमको, डैडी आयो। ਮੇਰੇ ਹੱਥ 'ਚ ਇੱਕ ਕੈਮਰਾ, ਮੈਂ ਦੇਖਦੀ ਆ। ਮਸਾਲੇ ਦੇ ਵਿੱਚ ਅਰਬੀ ਪਾ ਦੇਣੀ ਹੈ, ਉਬਾਲੀ ਹੋਈ ਹੈ। ਏਦਾਂ ਲੱਗਦਾ ਜਿਵੇਂ ਆਲੂ ਹੁੰਦੇ ਆ ਨਾ। ਉਸ ਤੋਂ ਬਾਅਦ ਛੂ ਛੂ। ਸੋ ਗਾਇਸ, ਦੇਖ ਸਕਦੇ ਹੋ, ਆਏ ਆਪਾਂ ਕੁਝ ਜ਼ਿਆਦਾ ਟਾਈਮ ਹੀ ਉਬਾਲ ਦਿੱਤੀ ਸੀ, ਜਿਹਦੇ ਕਰਕੇ ਨਾ ਥੋੜਾ ਜਿਹਾ ਘੋਲ ਜਿਹਾ ਕਹਿ ਸਕਦੇ ਆ ਵੀ ਘੋਲ ਜਿਹਾ ਰਹੀ ਹੈ, ਬਟ ਫਿਰ ਵੀ ਤੁਸੀਂ ਥੋੜੀ ਜਿਹੀ ਘੱਟ ਉਬਾਲਣੀ ਹੈ। ਉਸ ਤੋਂ ਬਾਅਦ ਪਾਣੀ ਹੋਰ ਪਾਉਣਾ ਇਹਦੇ 'ਚ। ਗਰਮ ਹੋ ਰਿਹਾ ਪਾਣੀ, ਗੈਸ ਤੇ ਗਰਮ ਹੋ ਰਿਹਾ ਤੇ ਪਾਣੀ ਪਾ ਦੇਣਾ ਆਪਾਂ।
ਕੋਸਾ।
ਸੋ ਗਾਇਸ, ਉਸ ਤੋਂ ਬਾਅਦ ਤਰੀ ਬਣਾ ਦੇਣੀ ਹੈ, ਪਾਣੀ ਪਾ ਦੇਣਾ। ਦੇਖ ਸਕਦੇ ਹੋ ਤੁਸੀਂ, ਆਪਣੇ ਹਿਸਾਬ ਨਾਲ ਤੁਸੀਂ ਪਾਣੀ ਪਾ ਦੇਣਾ। ਉਸ ਤੋਂ ਬਾਅਦ ਆਪਣੀ ਸਬਜ਼ੀ ਇਹਨੂੰ ਰੇਜੇ, ਇੱਕ ਦੋ ਰੇਜੇ ਦਵਾਣੇ ਆ, ਬਣ ਕੇ ਰੈਡੀ ਹੋ ਜਾਏਗੀ। ਉਦੋਂ ਪੂਰੀ ਰੈਸਪੀ ਨਹੀਂ ਦਿਖਾਈ ਸੀ, ਹਨੇਰਾ ਸੀਗਾ, ਤਾਂ ਇਸ ਕਰਕੇ ਅੱਜ ਫੇਰ ਬਣਾਣੀ ਸੀ, ਤਾਂ ਮੈਂ ਸੋਚਿਆ ਚਲੋ ਪੂਰੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ। ਕਿੰਨਾ ਟਾਈਮ ਲੱਗੇਗਾ ਡੈਡੀ ਬਣਨ ਤੇ?
ਪੰਜ ਮਿੰਟ
ਪੰਜ ਕੁ ਮਿੰਟ ਬਸ, ਦੋ ਕੁ ਰੇਜੇ ਦਵਾਣੇ ਆ, ਉਸ ਤੋਂ ਬਾਅਦ ਬਣ ਜਾਏਗੀ। ਬਾਹਰ ਮੌਸਮ ਕਿੰਨਾ ਵਧੀਆ ਨਾ। ਇੱਧਰ ਮੰਮੀ ਪੇੜੇ ਕਰਦੇ ਪਏ, ਰੋਟੀ ਪਕਾਣੀ ਹੈ।
ਅੱਛੇ ਸੇ ਰੱਖ ਦੋ, ਅੱਛੇ ਸੇ। ਨਹੀਂ, ਉਹ ਮੇਰਾ ਮੁੰਡਾ ਕੰਮ ਕਰਦਾ ਹੈ। ਗੁੱਡ। ਸਬਜੀ ਗਾਇਜ਼ ਆਪਣੀ ਰਿੱਝ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਇਦਾਂ ਲੱਗ ਰਿਹਾ ਨਾ ਆਲੂ ਬਣੇ ਹੁੰਦੇ ਆ ਤਰੀ ਵਾਲੇ। ਹੁਣ ਇਹਦੇ ਉੱਪਰ ਆਪਾਂ ਪਲੇਟ ਦੇ ਦਾਂਗੇ। ਸੋ ਗਾਇਜ਼, ਸਬਜ਼ੀ ਬਣ ਕੇ ਹੋ ਚੁੱਕੀ ਹੈ ਜੀ ਰੈਡੀ। ਜ਼ਰੂਰ ਦੱਸਿਓ ਤੁਹਾਨੂੰ ਇਹ ਵਾਲੀ ਵੀਡੀਓ ਕਿੱਦਾਂ ਲੱਗੀ। ਬਾਕੀ ਮੈਂ ਤਾਂ ਰੋਟੀ ਨਹੀਂ ਖਾਊਂਗੀ, ਮੈਂ ਸਬਜ਼ੀ ਹੀ ਖਾਊਂਗੀ। ਤੇ ਆਪਣਾ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਜ਼ਰੂਰ ਦੱਸਿਓ ਇਹ ਵਾਲੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਜੇਕਰ ਨਵੀਂ ਆ, ਚੈਨਲ ਨੂੰ ਕਰੋ ਸਬਸਕ੍ਰਾਈਬ ਐਂਡ ਇਹ ਵਾਲੀ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਜ਼ਰੂਰ ਦੱਸਣਾ।